ਮੈਂ ਵੀ ਪੰਜਾਬ ਵਾਸੀਓ ਅੱਜ ਤੁਹਾਨੂੰ ਦਿਖਾਉਨੇ ਆ ਕਹਾਨ ਜਰਮਨ ਦੇ ਇਹੋ ਜਿਹੀ ਵੀਡੀਓ ਕਿਸੇ ਲਈ ਘਾਟੀ ਦਿਖਾਈ ਹੋਣੀ ਆ ਸਾਡੇ ਵੀ ਹਰੇ ਭਰੇ ਖੇਤ ਜਿਹੜੇ ਆ ਪਾਣੀ ਵਿੱਚ ਡੁੱਬ ਚੁੱਕੇ ਆ ਪਰ ਖੇਤੀ ਵੇਲੇ ਇੱਥੇ ਵੀ ਹੁੰਦੀ ਆ ਕਿਸਾਨਾਂ ਦੀ ਮਤ ਸਰਕਾਰ ਬਹੁਤ ਕਰਦੀ ਆ ਆ ਨਾ ਮੈਂ ਜਰਮਨ ਦੇ ਤਰੰਗਨ ਏਰੀਆ 'ਚ ਆਇਆ ਹਾਂ ਇੱਥੇ ਨਾ ਜਵਾਰ ਵਢਣ ਦੇ ਟਰੈਕਟਰਾਂ ਦੇ ਨਾਲ ਉਹ ਦੇਖੋ ਇਹ ਨਾ ਮੈਨੂੰ ਪਤਾ ਨਹੀਂ ਵੀ ਆਚਾਰ ਕਹਿੰਦੇ ਕਿੰਨੂ ਆ ਇਹ ਅਚਾਰ ਬਣਾ ਰਹੇ ਆ ਡੰਗਰਾਂ ਦੇ ਖਾਣ ਨੂੰ ਆ ਦੇਖੋ ਟਰੈਕਟਰ ਚੱਲਣ ਡਿਆ ਵੱਡਾ ਜੌਂਡੀਅਰ ਇੱਕ ਮਗਰ ਆਹ ਵੇਖੋ ਆ ਵੀ ਚੱਲਣ ਡੀ ਇਹ ਪੱਠੇ ਬਣਾਉਂਦੇ ਆਹ ਦੇਖੋ ਕਿਸਾਨ ਕਿੱਡਾ ਸੋਹਣਾ ਟਰੈਕਟਰ ਤਾਂਕੇ ਇਹ ਡੰਗਰਾਂ ਵਾਸਤੇ ਚਾਰਾ ਜਾਂਣ ਡਿਆ ਜੇ ਹੋਰ ਤੇ ਪੰਜਾਬ ਵਿੱਚ ਵੀ ਐਦਾਂ ਹੋ ਚੁੱਕਾ ਕਿ ਅਚਾਰ ਜਾਂਦਾ ਅਚਾਰ ਬਣਦਾ ਕਿਦਾਂ ਬਾਹਰਲੀਆ ਕੰਟਰੀਆਂ 'ਚ ਉਹ ਤੁਹਾਨੂੰ ਦਿਖਾਉਣਾ ਸੀਗਾ ਆਹ ਦੇਖੋ ਆ ਵੱਡ ਵੱਡ ਕੇ ਟਰਾਲੀਆਂ ਭਰੀ ਜਾਣ ਦੀ ਕੰਪੈਨ ਕੰਪੈਨ ਨਾਲ ਲੱਗੀ ਤਾਂ ਅਗੇ ਟਰੈਕਟਰ ਜਿਹੜਾ ਆ ਟਰੈਕਟਰ ਚੱਲ ਰਿਹਾ ਤੇ ਆ ਦੇਖੋ ਤੁਹਾਨੂੰ ਪਿੰਡਾਂ ਦਾ ਮਾਹੌਲ ਦਿਖਾਉਣਾ ਸਾਰੇ ਪਿੰਡ ਆ ਜਰਮਨ ਦੇ ਇੱਧਰ ਆ ਖੇਤ ਸਾਰੇ ਵੱਡ ਕੇ ਇਹਨਾਂ ਨੇ ਆ ਛੱਲੀਆਂ ਵਿੱਚ ਉਦਾਂ ਪਈਆਂ ਛੱਲੀਆਂ ਤੇ ਇਹਨਾਂ ਨੇ ਕੀਤਾ ਵੀ ਵੱਡ ਕੇ ਤੇ ਇਹਨਾਂ ਨੂੰ ਬਾਤ ਆ ਆ ਵੇਖੋ ਵਿੱਚ ਛੱਲੀਆਂ ਅਜੇ ਵੀ ਲੱਗੀਆਂ ਜਿਹੜੀਆਂ ਛੱਲੀਆਂ ਬਾਤੀਆਂ ਚਾਰਾ ਕਰ ਲਿਆ ਇਹਨਾਂ ਨੇ ਤੇ ਹੁਣ ਤੁਹਾਨੂੰ ਲਾਗੇ ਚੱਲ ਕੇ ਦਿਖਾਉਨੇ ਖੇਤਾਂ ਦੇ ਵਿੱਚ ਕਿੱਦਾਂ ਦੀ ਖੇਤੀ ਚੱਲਦੀ ਆ ਪਿੰਡਾਂ ਦਾ ਨਜ਼ਾਰਾ ਕੋਈ ਵੱਖਰਾ ਬਾਕੀ ਅਰਦਾਸ ਕਰਿਓ ਵੀ ਪੰਜਾਬ ਦੇ ਪਿੰਡਾਂ ਨ ਤੱਤੀ ਵਾਰ ਨ ਲੱਗੇ ਆ ਦੇਖਿਓ ਹੌਲੀ ਹੌਲੀ ਅਸੀਂ ਉਤਰ ਰਹੇ ਹੁਣ ਚੜਾਈ ਇਧਰ ਤੁਹਾਨੂੰ ਕਿਸਾਨਾਂ ਦੇ ਖੇਤ ਦਿਖਾਉਨੇ ਆ ਉਹ ਮੱਕੀ ਆ ਕੋਈ 25 ਤੋਂ 30 ਕਿੱਲੇ ਜਿਹੜੀ ਖੜੀ ਆ ਜਿਹੜੀ ਟਰੈਕਟਰਾਂ ਨਾਲ ਵਗ ਰਹੀ ਆ ਵੇਖਿਓ ਆ ਸਾਰਾ ਖੇਤ ਆ ਆ ਵੇਖੋ ਮੱਕੀ ਖੜੀ ਆ ਇਹ ਸਾਰਾ ਖੇਤ ਇਹਨਾਂ ਵੱਢਣੇ ਆ ਉਹ ਪਹਾੜਾਂ ਦੇ ਵਿੱਚ ਆ ਸਾਰੀ ਮੱਕੀ ਆ ਸਰੋਂ ਇਹਨਾਂ ਵੱਢ ਲਈ ਆ ਹੁਣ ਮੱਕੀ ਦਾ ਸੀਜ਼ਨ ਚੱਲ ਰਿਹਾ ਲਾ ਕੇ ਜਾ ਕੇ ਟਰੈਕ ਖੜਦਾ ਗਾ ਆ ਦੇਖੋ ਸੇਬਾਂ ਦੇ ਬੂਟੇ ਚੱਲਦੇ ਆ ਖੇਤਾਂ ਹਲ ਹੋਣਾ ਸੀ ਆ ਦੇਖੋ ਸੇਬ ਜਿਹੜੇ ਆ ਖੱਜਲ ਹੋ ਰਹੇ ਸੜਕਾਂ ਦੇ ਉੱਤੇ ਕੋਈ ਨਹੀਂ ਖਾ ਰਿਆ ਇਹਨਾਂ ਨੂੰ ਆਜੋ ਹੁਣ ਚੱਲਦੇ ਆ ਤੁਹਾਨੂੰ ਦਿਖਾਉਂਦੇ ਆ ਖੇਤੀ ਕਿੱਦਾਂ ਹੋਂਦੀ ਇੱਧਰ ਇਹ ਸਾਰਾ ਜੰਗਲੀ ਏਰੀਆ ਇਹ ਸੰਤੇ ਤਰੁੰਗਨ ਦਾ ਬਾਰਡਰ ਆ ਜਿੱਧਰੇ ਖੇਤੀ ਹੋ ਰਹੀ ਆ ਆਓ ਦੇਖੋ ਟਰੈਕਟਰ ਚੱਲਣ ਦੇ ਸਾਰਾ ਤੁਹਾਨੂੰ ਦਿਖਾਉਨੇ ਆਂ ਸਿਸਟਮ ਕੀ ਆ ਵੇਖੋ ਉੱਚੇ ਨੀਵੇਂ ਖੇਤ ਆ ਇਹਨਾਂ ਨੇ ਕਰਾ ਕੇ ਕੋਈ ਸਿੱਧੇ ਜਾਂ ਪਦਰੇ ਕੀਤੇ ਬਸ ਇਦਾਂ ਹੀ ਚੱਲਣ ਡਿਆ ਆਓ ਟਰੈਕਟਰ ਇੱਕ ਚੱਲਣ ਡਿਆ ਵਿੱਚ ਤੇ ਇੱਕ ਬਣੇ ਹਾ ਚੱਲਣ ਦੀ ਮਸ਼ੀਨ ਆ ਆ ਦੇਖੋ ਆਓ ਮਸ਼ੀਨ ਬਣਾਉਣ ਦੀ ਚਾਰਾ ਕੋਈ ਛੱਲੀਆਂ ਦੇ ਖੇਤ ਆ ਵਾ ਇਹ ਵੀ ਵੜਨੇ ਇਹਨਾਂ ਨੇ ਪਹਾੜੀ ਏਰੀਆ ਸਾਰਾ ਦੇਖ ਲਿਓ ਆਹ ਚੱਲਣ ਦੇ ਟਰੈਕਟਰ ਆਹ ਵੇਖੋ ਖੇਤੀ ਹੋ ਰਹੀ ਇਹਦਾ ਆਚਾਰ ਬੜਨਾ ਵਾ ਆਹ ਮੈਂ ਉੱਤਰੋਂ ਪਹਾੜਾਂ ਤੇ ਆਇਆ ਹਾਂਗਾ ਆਹ ਟਰੈਕਟਰ ਚੱਲਣ ਦੇ ਆ ਇੱਧਰ ਤਿੰਨ ਟਰੈਕਟਰ ਹੋ ਗਏ ਆ ਇੱਕ ਹੋਰ ਮਗਰੋਂ ਆ ਗਿਆ ਵੇਖੋ ਕਿੰਨਾ ਵਧੀਆ 뷰 ਲੱਗਣ ਡਿਆ ਟਰਾਲੀਆਂ ਭਰੀਆਂ ਜਾਂਡੀਆਂ ਟਰਾਲੀ ਭਰੂਗੀ ਨਾ ਆਹ ਈ ਆ ਔਰ ਟਰੈਕਟਰ ਲੈ ਗਿਆ ਆ ਗਿਆ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ ਆ ਤੇ ਕੀ ਹਾਲਾਤ ਵਾ ਤੁਹਾਡੇ ਪਿੰਡ ਦੇ ਕਿਸਾਨ ਏਕਤਾ ਜਿੰਦਾਬਾਦ ਬਾਬਾ ਦੀਪ ਸਿੰਘ ਕਿਸਾਨਾਂ ਦੇ ਕਰੇ ਤਤੀ ਵਾਰ ਨ ਲੱਗੇ ਇਹ ਸਾਰੀ ਦੁਨੀਆ ਨੂੰ ਰੋਟੀ ਖਵਾ ਕੇ ਆਪ ਭੁੱਖੇ ਸੌਂਦੇ ਆ ਅੱਜ ਸਾਡੇ ਪੰਜਾਬ ਦੇ ਵਿੱਚ ਮੇਰੇ ਵੀਰੋ ਪਾਣੀ ਦੇ ਨਾਲ ਸਾਰਾ ਕੁਝ ਬਰਬਾਦ ਹੋ ਚੁੱਕਾ ਕਦੀ ਇਹੋ ਹੀ ਕਿਸਾਨ ਜੱਟਾ ਆਈ ਵਿਸਾਖੀ ਬਹਿ ਜਾ ਕਣਕ ਦੀ ਰਾਖੀ ਉਥੇ ਕਲਾਕਾਰਾਂ ਨੇ ਮਦਦ ਕੀਤੀ ਆ ਉਥੇ ਸਾਡੇ ਭਰਾਵਾਂ ਨੇ ਮਤ ਦਿੱਤੀ ਆ ਜਰਮਨ ਦੇ ਹਾਈਵੇ ਚੱਕ ਕਰ ਲਿਓ ਸੱਤ ਸਮੁੰਦਰਾਂ ਪਾਰ ਵੀ ਤੁਸੀਂ ਦੇਖ ਸਕਦੇ ਜਿਨੇ ਐਤਵਾਰ ਅੱਜ ਖੇਤੀ ਹੋ ਰਹੀ ਆ ਕਿਸਾਨੀ ਹੋ ਰਹੀ ਆ ਟਰਾਲੀਆਂ ਤੁਸੀਂ ਵੇਖਿਓ ਟੇਡੀਆਂ ਕਿਦਾਂ ਦੀਆਂ ਵਾਂ ਕੁੱਤਾਂ ਟਰਾਲੀ ਚੇਂਜ ਹੋਣੀ ਆ ਆਹ ਦੇਖੋ ਆ ਦੋ ਹਾਈਵੇ ਬਿੱਗ ਗੱਡੀਆਂ ਛੂ ਛੂ ਕਰਦੀਆਂ ਨੰਗਦੀਆਂ ਮੈਂ ਕਹਿੰਦਾ ਟਰਾਲੀ ਚੇਂਜ ਹੋਈ ਜਾਵੇ ਫੇਰ ਹੀ ਵੀਡੀਓ ਸਮਾਪਤ ਕਰਦਾ ਬਾਕੀ ਜੀ ਦੇ ਵਾਸਤੇ ਰਹੋ ਮਹਾਰਾਜ ਕਰੇ ਸੱਚੇ ਪਾਸ਼ਾ ਵੀ ਪੰਜਾਬ ਨੂੰ ਤਤੀਬਾ ਨਾ ਕਿਤੇ ਵੀ ਲੱਗੇ ਐਦਾਂ ਹੀ ਹੱਸਦੇ ਵਾਸਤੇ ਰਹੋ ਆਪਣੇ ਆਪਣੇ ਪਿੰਡ ਦਾ ਕਮੈਂਟ ਜਰੂਰ ਕਰਿਓ ਸੇਵਾ ਸੁਸਾਇਟੀਆਂ ਦਾ ਕਲਾਕਾਰਾਂ ਦਾ ਖਡਾਰੀਆਂ ਦਾ ਐਕਟਰਾਂ ਦਾ ਧੰਨਵਾਦ ਆ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਆ ਆਹੋ ਦੇਖੋ ਇਹ ਜਿਹੜਾ ਜੌਂਡੀਅਰ ਟਰੈਕਟਰ ਆ ਜਰਮੇਡ ਇਨ ਜਰਮਨ ਜਰਮਨੀ ਆ ਇੱਕ ਦੁੱਤਸ ਕੰਪਨੀ ਬਣਾਉਂਦੀ ਆ ਇੱਕ ਜੌਂਡੀਅਰ ਬਣਾਉਂਦੀ ਆ ਤਿੰਨ ਚਾਰ ਤਰ੍ਹਾਂ ਦੇ ਡੇਡ ਟਰੈਕਟਰ ਆ 4x4 ਇਹ ਜਰਮਨ ਦੀ ਕਾਰਡ ਆ ਇੱਕ ਬੰਨੇ ਕੰਪੈਨ ਚੱਲਣ ਦੀ ਵੱਡਣ ਦੀ ਆ ਦੂਜਾ ਟਰੈਕਟਰ ਜਿਹੜਾ ਖੰਡਿਆ ਤੇਜਾ ਟਰੈਕਟਰ ਤਵੇ ਫੇਰਣ ੜਿਆ ਆ ਤਵੇਂ ਆਲਾ ਟਰੈਕਟਰ ਵੇਖ ਲਓ ਕਿਦਾਂ ਦਾ ਘੈਂਟ ਆ ਰਿਹਾ ਤੁਸੀਂ ਵਸਦੇ ਰਹੋ ਪੰਜਾਬੀਓ ਤੁਹਾਡਾ ਵਸਦਾ ਰਹੇ ਪੰਜਾਬ ਲੱਖ ਵਾਰੀ ਉਜੜੇ ਪੁੱਜੜੇ ਲੱਖ ਦਿਲ ਤੇ ਸਹਿ ਸੰਤਾਪ ਸਾਡੇ ਚਿਹਰੇ ਪੱੜ ਪੜ ਵੇਖਿਓ ਅਸੀਂ ਖੁੱਲੀ ਹੋਈ ਕਿਤਾਬ ਅਸੀਂ ਖੁੱਲੇ ਹੋਏ ਕਿਤਾਬ ਇਹ ਸਜਣੋ ਸਾਡੇ ਬਜ਼ੁਰਗ ਭਾਵੇਂ ਉਥੇ ਰੋੜ ਵੀ ਗਏ ਆ ਨੁਕਸਾਨ ਵੀ ਹੋ ਗਿਆ ਤਾਂ ਵੀ ਕਹਿੰਦੇ ਆ ਸਰਬੰਸਦਾਨੀਆਂ ਵੇ ਭਾਣਾ ਮਿੱਠਾ ਲਾਗੇ ਤੇਰਾ ਸਰਬੰਸਦਾਨੀਆਂ ਵੇ ਭਾਣਾ ਮਿੱਠਾ ਲਾਗੇ ਤੇਰਾ ਉਹਦੇ ਭਾਣੇ ਦੇ ਉਹਦੇ ਹੁਕਮ ਦੇ ਅੰਦਰ ਅੱਜ ਵੀ ਕਿਸਾਨ ਜਿਹੜੇ ਜੀਰੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ